ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਰੇਲਵੇ ਸਟੇਸ਼ਨ ਤੇ, ਜਿੱਥੇ ਕਿ ਰਵਨੀਤ ਬਿੱਟੂ ਜੀ ਅੱਜ ਭਾਜਪਾ 'ਚ ਸ਼ਾਮਲ ਹੋ ਕੇ ਅੱਜ ਪਹਿਲੀ ਵਾਰ ਇੱਥੇ ਪਹੁੰਚ ਰਹੇ ਆ। ਆਹ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲਗਾਤਾਰ ਦੇਖ ਸਕਦੇ ਹੋ, ਲੀਡਰਸ਼ਿਪ ਪੂਰੀ ਇੱਥੇ ਪਹੁੰਚੀ ਹੋਈ ਹੈ। ਗੱਲਬਾਤ ਵੀ ਕਰਾਵਾਂਗੇ ਤੁਹਾਡੀ ਰਵਨੀਤ ਬਿੱਟੂ ਜੀ ਨਾਲ। ਪੂਰੀ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਹੈ। ਦੇਖ ਸਕਦੇ ਹੋ ਕਿੱਦਾਂ ਠਾਠਾਂ ਮਾਰਦਾ ਰਸ਼ ਉਹਨਾਂ ਦੇ ਸਵਾਗਤ ਵਾਸਤੇ ਲਗਾਤਾਰ ਪੂਰੀ ਟੀਮ ਵੱਲੋਂ ਉੱਥੇ ਪਹੁੰਚੇ ਗਏ ਆ। ਦੇਖ ਸਕਦੇ ਹੋ ਤੁਸੀਂ Desh Duniya ਚੈਨਲ ਤੋਂ ਲਗਾਤਾਰ ਤਸਵੀਰਾਂ। ਤੇ ਆਓ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਰਵਨੀਤ ਬਿੱਟੂ ਜੀ ਨਾਲ।
भारतीय जनता पार्टी जिंदाबाद। रवनीत बिट्टू जिंदाबाद। रवनीत बिट्टू जिंदाबाद।
भारतीय जनता पार्टी भारतीय जनता पार्टी
जिंदाबाद। जिंदाबाद।
बिट्टू जी को जय श्री राम।
ਰਵਨੀਤ ਬਿੱਟੂ ਜੀ ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਠਾਠਾਂ ਮਾਰਦਾ ਇਕੱਠ, ਉਹਨਾਂ ਦੀ ਸਵਾਗਤ ਵਾਸਤੇ ਫੁੱਲਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਲਗਾਤਾਰ ਕਿੰਨੀ ਧੂਮਧਾਮ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ। ਠਾਠਾਂ ਮਾਰਦਾ ਇਕੱਠ ਭਾਜਪਾ ਸਰਕਾਰ ਦੇ, ਤੁਸੀਂ ਦੇਖ ਸਕਦੇ ਹੋ ਕਾਰਜਕਰਤੇ ਫੁੱਲਾਂ ਨਾਲ ਸਵਾਗਤ ਕਰ ਰਹੇ ਨੇ ਰਵਨੀਤ ਬਿੱਟੂ ਜੀ ਦਾ। ਰਵਨੀਤ ਬਿੱਟੂ ਜੀ ਫੁੱਲਾਂ ਦੇ ਨਾਲ, ਉਹਨਾਂ ਦਾ ਚਿਹਰਾ ਨਜ਼ਰ ਨਹੀਂ ਆ ਰਿਹਾ, ਇੰਨਾ ਉਹਨਾਂ ਦਾ ਚਿਹਰਾ ਭਰਿਆ ਫੁੱਲਾਂ ਦੇ ਨਾਲ। ਰਵਨੀਤ ਬਿੱਟੂ ਜੀ ਲਗਾਤਾਰ ਜੋ ਕਾਂਗਰਸ ਦੀ ਸੇਵਾ ਕਰਦੇ ਆ ਰਹੇ ਸੀ, ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ ਅੱਜ ਉਹ ਪਹੁੰਚੇ ਨੇ। ਉਹਨਾਂ ਦੇ welcome ਵਾਸਤੇ ਆਹ ਦੇਖ ਸਕਦੇ ਹੋ ਭਾਜਪਾ ਦੇ ਕਾਰਜਕਰਤਿਆਂ ਨੇ ਲਗਾਤਾਰ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ।
ਹਾਂਜੀ ਸਹਿਗਲ ਸਾਹਿਬ, ਇੱਥੇ ਪਹੁੰਚੇ ਹੋ ਰਵਨੀਤ ਬਿੱਟੂ ਜੀ ਦਾ ਸਵਾਗਤ ਕਰਨ ਵਾਸਤੇ, ਕਿਵੇਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਜੇ ਹੁਣ ਕਾਂਗਰਸ ਛੱਡ ਕੇ ਬੀਜੇਪੀ ਵੱਲ ਗਏ ਨੇ?
ਨਹੀਂ, ਸਾਨੂੰ ਸਾਰੀ ਹੀ ਬੀਜੇਪੀ ਪਾਰਟੀ ਦੇ ਜਿੰਨੇ ਵੀ ਵਰਕਰ ਆ, ਪੂਰੇ ਵਰਕਰਾਂ ਦੇ ਵਿੱਚ ਉਤਸ਼ਾਹ ਹੈ। ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬੀਜੇਪੀ 'ਚ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦਾ ਆਪਣੇ ਵੱਲੋਂ ਔਰ ਆਪਣੀ ਟੀਮ ਵੱਲੋਂ welcome ਕਰਦੇ ਹਾਂ। ਔਰ ਲੁਧਿਆਣੇ ਲਈ ਇਹ ਖੁਸ਼ਕਿਸਮਤੀ ਹੈ ਕਿ ਤਿੰਨ ਵਾਰ ਦੇ ਜਿਹੜੇ ਐਮਪੀ ਨੇ, ਸਿਟਿੰਗ ਐਮਪੀ ਨੇ, ਲਗਾਤਾਰ ਤਿੰਨ ਵਾਰੀ ਜਿੱਤੇ ਹੋਏ ਨੇ ਔਰ ਲੋਕਾਂ 'ਚ ਉਹਨਾਂ ਦਾ ਆਧਾਰ ਹੈ। ਔਰ ਸਾਨੂੰ ਇਹ ਆਸ ਹੈ ਕਿ ਪਹਿਲਾਂ ਨਾਲੋਂ ਵੱਧ ਵੋਟਾਂ ਨਾਲ ਇਸ ਵਾਰ ਉਹ ਜਿੱਤਣਗੇ ਤੇ ਚੌਥੀ ਵਾਰੀ ਸੰਸਦ 'ਚ ਪਹੁੰਚ ਗਏ। ਔਰ ਮੋਦੀ ਸਾਹਿਬ ਦੀ ਸਰਕਾਰ ਤਾਂ ਆ ਹੀ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਵਧੀਆ ਕੋਈ ਮੰਤਰਾਲੇ ਇਹਨਾਂ ਨੂੰ ਮਿਲੇਗਾ।
ਤੇ ਕਿਤੇ ਨਾ ਕਿਤੇ ਕਾਂਗਰਸ ਵਿੱਚੋਂ ਕੋਈ ਨਾ ਕੋਈ ਕਮੀਆਂ ਨਿਕਲਦੀਆਂ ਪਈਆਂ ਨੇ, ਜਿਹੜੇ ਕਿ ਉਹਨਾਂ ਦੇ ਪੁਰਾਣੇ ਵਰਕਰ ਛੱਡ ਕੇ ਦੂਜੀਆਂ ਪਾਰਟੀਆਂ ਜਾ ਰਹੇ ਨੇ।
ਦੇਖੋ, ਕਮੀਆਂ ਤਾਂ ਹਰ ਪਾਰਟੀ 'ਚ ਹਰ ਬੰਦੇ 'ਚ ਹੁੰਦੀਆਂ ਨੇ, ਲੇਕਿਨ ਜੇ ਕੋਈ ਦੋ ਕਮੀਆਂ ਹੋਣਗੀਆਂ ਤਾਂ ਉਹਦੇ 10 ਅੱਛਾਈਆਂ ਵੀ ਹੁੰਦੀਆਂ, ਤੇ ਆਪਾਂ ਕਮੀਆਂ ਨੂੰ ਪਿੱਛੇ ਛੱਡ ਕੇ ਜੋ ਅੱਛਾਈਆਂ ਨੇ, ਜੋ ਮੋਦੀ ਸਾਹਿਬ ਨੇ ਪੰਜਾਬ ਲਈ ਕੀਤਾ, ਕਿਉਂਕਿ ਇਹ ਇਲੈਕਸ਼ਨ ਨਾ ਤਾਂ ਰਵਨੀਤ ਬਿੱਟੂ ਜੀ ਦੇ ਆ, ਨਾ ਕਿਸੇ ਸਾਡੇ ਆ, ਕਿਸੇ ਦੇ ਨਹੀਂ। ਇਹ ਵੋਟ ਸਿੱਧੀ ਮੋਦੀ ਸਾਹਿਬ ਨੂੰ ਜਾਣੀ ਹੈ। ਦੇਸ਼ ਦੇ ਭਵਿੱਖ ਦਾ ਸਵਾਲ ਹੈ। ਔਰ ਰਵਨੀਤ ਸਿੰਘ ਬਿੱਟੂ ਜੀ, ਮੈਂ ਦੱਸ ਰਿਹਾ, ਵੈਸੇ ਤਜਰਬੇਕਾਰ ਨੇ, ਪਿਛਲੇ 15 ਸਾਲ ਤੋਂ ਲਗਾਤਾਰ ਸੰਸਦ 'ਚ ਬੈਠ ਰਹੇ ਨੇ ਔਰ ਪੰਜਾਬ ਦੇ ਉਹਨਾਂ ਨੇ ਮੁੱਦੇ ਵੀ ਚੱਕੇ ਨੇ। ਔਰ ਇਹ ਸਾਨੂੰ ਆਸ ਆ ਕਿ ਇੱਧਰੋਂ ਬਿੱਟੂ ਜੀ ਦਾ ਤਜਰਬਾ ਤੇ ਦੂਸਰੇ ਪਾਸੇ ਮੋਦੀ ਜੀ ਦਾ ਜੋ ਦੇਸ਼ ਪ੍ਰਤੀ ਜਜ਼ਬਾ, ਇਹ ਲੁਧਿਆਣੇ ਨੂੰ ਕਾਫੀ ਹੱਦ ਤੱਕ ਅੱਗੇ ਲੈ ਕੇ ਜਾਊਗਾ।
ਰਵਨੀਤ ਸਿੰਘ ਬਿੱਟੂ ਦਾ ਕਿਸ ਤਰ੍ਹਾਂ ਸਵਾਗਤ ਕਰ ਰਹੀ ਹੈ ਜੀ ਬੀਜੇਪੀ?
ਦੇਖੋ, ਜਦੋਂ ਤੋਂ ਬਿੱਟੂ ਜੀ ਨੂੰ ਭਾਜਪਾ ਵੱਲੋਂ ਉਮੀਦਵਾਰ ਐਲਾਨਿਆ ਗਿਆ, ਉਸ ਤੋਂ ਬਾਅਦ ਪਹਿਲੀ ਵਾਰੀ ਉਹ ਲੁਧਿਆਣਾ ਪਹੁੰਚ ਰਹੇ ਹੈ। ਸੋ ਕਿਸ ਢੰਗ ਨਾਲ ਤੁਸੀਂ ਦੇਖਿਆ ਕਿ ਰੇਲਵੇ ਸਟੇਸ਼ਨ ਦੇ ਬਾਹਰ ਬੜੀ ਵੱਡੀ ਸੰਖਿਆ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਇਕੱਠੇ ਹੋਏ ਨੇ ਔਰ ਉਹਨਾਂ ਦਾ ਸਵਾਗਤ ਬੜੇ ਜ਼ੋਰ ਸ਼ੋਰ ਨਾਲ ਕੀਤਾ ਜਾਣਾ ਹੈ ਔਰ ਬੜੇ ਜ਼ੋਰ ਸ਼ੋਰ ਨਾਲ ਸਵਾਗਤ ਕਰਦੇ ਹੋਏ ਉਹ ਸਿੱਧਾ ਭਾਜਪਾ ਦੇ ਦਫ਼ਤਰ ਪਹੁੰਚਣਗੇ।
ਬੀਜੇਪੀ ਦੇ ਜਿਹੜੇ ਕੈਡਰ ਹੈਗਾ ਜਾਂ ਕਹੀਏ ਕਿ ਆਰਐਸਐਸ, ਕਿਆ ਸਵੀਕਾਰ ਕਰੇਗੀ ਕਾਂਗਰਸ ਤੋਂ ਆਏ?
ਨਹੀਂ, ਦੇਖੋ, ਤੁਹਾਡੇ ਸਾਹਮਣੇ ਸਵੀਕਾਰ ਹੈ। ਦੇਖੋ, ਸਭ ਬੀਜੇਪੀ ਵਿਲੱਖਣ ਪਾਰਟੀ ਹੈ। ਭਾਜਪਾ ਦੇ ਵਾਸਤੇ ਜੋ ਭਾਜਪਾ ਦੀ ਹਾਈ ਕਮਾਂਡ ਤੈਅ ਕਰਦੀ ਹੈ, ਉਸ ਤੋਂ ਬਾਅਦ ਸਭ ਇਕਜੁੱਟਤਾ ਦੇ ਨਾਲ ਉਸ ਸੰਘਰਸ਼ ਨੂੰ ਲੜਦੇ ਨੇ। ਔਰ ਇਹ ਸਾਡੇ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ 26 ਸਾਲ ਬਾਅਦ ਭਾਜਪਾ ਲੁਧਿਆਣਾ ਦੀ ਲੋਕ ਸਭਾ ਸੀਟ ਲੜਨ ਜਾ ਰਹੀ ਹੈ ਔਰ ਸਾਡੇ ਭਾਜਪਾ ਦੇ ਕਾਰਜਕਰਤਾਵਾਂ ਦੇ ਵਿੱਚ ਇੱਕ ਉਤਸ਼ਾਹ ਹੈ ਕਿ ਇਹ ਹਰ ਹਾਲਤ ਦੇ ਅੰਦਰ ਜਿਹੜੀ ਸਰਕਾਰ ਕੇਂਦਰ ਦੇ ਅੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਬਣਨ ਜਾ ਰਹੀ ਹੈ, ਉਸ ਸਰਕਾਰ ਦੇ ਵਿੱਚ ਲੁਧਿਆਣਾ ਦਾ ਵੀ ਇੱਕ ਮੋਤੀ ਪਰੋਈਏ ਔਰ ਭਾਜਪਾ ਕਾਰਜਕਰਤਾ ਇਹਦੇ ਵਾਸਤੇ ਪੂਰੀ ਤਰ੍ਹਾਂ ਤਿਆਰ ਹੋ ਕੇ ਅੱਜ ਸਵਾਗਤ ਦੇ ਵਿੱਚ ਪਹੁੰਚਿਆ ਹੋਣਾ।
ਧੰਨਵਾਦ। ਗੁਰਦੀਪ ਸਿੰਘ ਗੋਸ਼ਾ ਜੀ, ਕੀ ਰਵਨੀਤ ਸਿੰਘ ਬਿੱਟੂ ਨੂੰ ਵੀ ਉਦਾਂ ਹੀ ਸਵੀਕਾਰ ਕੀਤਾ ਜਾਏਗਾ ਜਿੱਦਾਂ ਤੁਹਾਨੂੰ ਸਵੀਕਾਰ ਕਰ ਲਿਆ ਬੀਜੇਪੀ?
ਦੇਖੋ, ਸਾਡਾ ਹਰ ਕੈਂਡੀਡੇਟ ਦੇਸ਼ ਦੇ ਅੰਦਰ ਜਿੱਥੇ ਵੀ ਖੜਿਆ ਹੈ, ਉਹ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸਮਝ ਕੇ ਅਸੀਂ ਵੋਟਾਂ ਪਾਉਂਦੇ ਹਾਂ। ਜੇ ਰਵਨੀਤ ਬਿੱਟੂ ਸਾਹਿਬ ਦੀ ਗੱਲ ਕਰ ਲਈਏ ਤੇ ਮੈਂ ਸਮਝਦਾ ਜੇ ਐਮਪੀ ਇੱਧਰ ਆਏ ਆ ਤੇ ਇਹ ਸੋਚਣਾ ਬਣਦਾ ਕਿਉਂ ਆਏ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਦੇਸ਼ ਦੀ ਤਰੱਕੀ ਨਰਿੰਦਰ ਮੋਦੀ ਜੀ ਦੇ ਹੱਥ 'ਤੇ ਹੈ। ਜਿਨ੍ਹਾਂ ਦੇ ਹੱਥ 'ਚ ਤਰੱਕੀ ਹੋਵੇ ਤੇ ਜੇ ਕੋਈ ਕੈਂਡੀਡੇਟ ਆਇਆ ਤੇ ਮੈਂ ਸਮਝਦਾ ਬਹੁਤ ਚੰਗੀ ਗੱਲ ਹੈ। ਰਵਨੀਤ ਸਿੰਘ ਬਿੱਟੂ 10 ਸਾਲ ਤੋਂ ਆਇਆ, ਉਹਨਾਂ ਨੇ ਆਪ ਮੰਨਿਆ ਕਿ ਜੇ ਮੈਂ ਭਾਰਤੀ ਜਨਤਾ ਪਾਰਟੀ ਨਾਲ ਪਹਿਲਾਂ ਜੁੜਿਆ ਹੁੰਦਾ ਤਾਂ ਵਿਕਾਸ ਬੜਾ ਹੋਣਾ ਸੀ। ਅੱਜ ਜਦੋਂ ਅਸੀਂ ਲੁਧਿਆਣੇ ਸਟੇਸ਼ਨ ਤੇ ਰਵਨੀਤ ਸਿੰਘ ਬਿੱਟੂ ਜੀ ਦਾ ਚਾਅ ਚੜ੍ਹਿਆ ਹੋਇਆ ਲੋਕਾਂ ਨੂੰ ਮਿਲਣ ਦਾ, ਤੇ ਮੈਂ ਸਮਝਦਾ ਇੱਦਾਂ ਹੀ ਵਰਕਰਾਂ 'ਚ ਚਾਅ ਬਣਿਆ ਰਹੇ, ਕਿਉਂਕਿ ਲੰਬੇ ਸਮੇਂ ਬਾਅਦ 26 ਸਾਲ ਬਾਅਦ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਮਲ ਦਾ ਫੁੱਲ ਆ ਲੁਧਿਆਣੇ 'ਚ ਵੀ ਖਿਲ ਰਿਹਾ, ਪੰਜਾਬ 'ਚ ਵੀ ਖਿਲ ਰਿਹਾ, ਸਮੁੱਚੇ ਦੇਸ਼ 'ਚ ਖਿਲ ਰਿਹਾ। ਤੇ ਕਮਲ ਦੇ ਫੁੱਲ ਦਾ ਮਤਲਬ ਹੀ ਤਰੱਕੀ ਹੈ। ਤੇ ਜੇ ਅੱਜ ਦੇਸ਼ ਦੀ ਤਰੱਕੀ ਚਾਹੁੰਦੇ ਆ, ਉੱਥੇ ਪੰਜਾਬ ਦੀ ਤਰੱਕੀ ਚਾਹੁੰਦੇ ਆ, ਤੇ ਫਿਰ ਕਮਲ ਦਾ ਫੁੱਲ ਬਹੁਤ ਜ਼ਰੂਰੀ ਹੈ।
ਇੱਕ ਚੀਜ਼ ਦੱਸ ਦਿਓ ਕਿ ਕਾਂਗਰਸੀ ਜਿਹੜੇ ਕਹਿ ਰਹੇ ਨੇ ਕਿ ਰਵਨੀਤ ਸਿੰਘ ਬਿੱਟੂ ਡਰਦੇ ਹੋਏ ਚਲੇ ਗਏ ਬੀਜੇਪੀ, ਤਾਂ ਕਿਆ ਕੋਈ ਹੈਗਾ ਰਵਨੀਤ ਸਿੰਘ?
ਜਦੋਂ ਕਾਂਗਰਸ ਕੋਲੋਂ ਸੀਗੇ ਠੀਕ ਸੀਗੇ, ਬਾਅਦ ਚੋਂ ਚਲੇ ਜਾਂਦੇ ਗਲਤ ਹੁੰਦੇ, ਇਦਾਂ ਨਹੀਂ ਕਹਿਣਾ ਚਾਹੀਦਾ। ਮੈਂ ਸਮਝਦਾ ਕਿ ਉਹਨਾਂ ਨੇ ਸਭ ਤੋਂ ਵੱਧ ਸਵਾਲ ਪਾਏ ਸੀਗੇ, ਉਦੋਂ ਚਾਅ ਚੜਦਾ ਸੀ, ਉਦੋਂ ਤਾਂ ਭੰਗੜੇ ਪਾਉਂਦੇ ਸੀ, ਤੇ ਹੁਣ ਉਹਨਾਂ ਦੇ ਜਦੋਂ ਦਿਲਾਂ ਦੇ ਅੰਦਰ ਜਲਨ ਹੋ ਰਹੀ ਹੈ ਤੇ ਉਹ ਜਲਨ ਮਹਿਸੂਸ ਸਾਰਿਆਂ ਨੂੰ ਹੋ ਰਹੀ ਹੈ। ਮੈਂ ਇੱਕ ਗੱਲ ਸਮਝ ਲਓ, ਪੰਜਾਬ ਦੇ ਅੰਦਰ ਸ਼ਾਂਤੀ ਚਾਹੀਦੀ ਹੈ, ਪੰਜਾਬ ਦੇ ਅੰਦਰ ਤਰੱਕੀ ਚਾਹੀਦੀ ਹੈ। ਇੱਕ ਨੰਬਰ ਦਾ ਸੂਬਾ ਸੀਗਾ, ਅੱਜ ਜੇ 28ਵੇਂ ਨੰਬਰ ਤੇ ਹੋਇਆ ਤੇ ਲੀਡਰਾਂ ਦੇ ਕਰਕੇ ਹੋਇਆ, ਤੇ ਉਹ ਲੀਡਰਾਂ ਨੂੰ ਭਜਾਣਾ ਤੇ ਹੁਣ ਨਵੇਂ ਲੀਡਰ ਲੈ ਕੇ ਆਣੇ ਜਿਹੜੇ ਮੋਦੀ ਸਾਹਿਬ ਦੇ ਨਾਲ ਰਲ ਕੇ ਕੰਮ ਕਰ ਸਕਣ।
ਸ਼ਹੀਦ ਦੇ ਪਰਿਵਾਰ ਤੋਂ ਨੇ ਰਵਨੀਤ ਸਿੰਘ ਬਿੱਟੂ, ਇਹਦਾ ਫਾਇਦਾ ਕਾਂਗਰਸ ਚੱਕਦੀ ਰਹੀ।
ਦੇਖੋ, ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਦੇਸ਼ ਦੇ ਅੰਦਰ ਤਰੱਕੀ ਚਾਹੀਦੀ ਹੈ, ਪੰਜਾਬ ਦੇ ਅੰਦਰ ਸ਼ਾਂਤੀ ਚਾਹੀਦੀ ਹੈ, ਤਾਂ ਉਹ ਤਰੱਕੀ ਮੋਦੀ ਜੀ ਦੇ ਹੱਥ 'ਚ ਹੈ।